ਹੁਣ ਅਸੀਂ ਸੰਸਾਰ ਸਮੁੰਦਰ ਵਿੱਚ ਸਾਰੇ ਦੇ ਸਾਰੇ ਹੀ ਡੁੱਬੇ ਪਏ ਹਾਂ ਜੀ, ਕਿਉਂਕਿ ਸਾਨੂੰ ਜੇ ਖਿਆਲ ਆਉਂਦਾ ਨਾ, ਤੇ ਇਸ ਦਰਬਾਰ ਵਿੱਚ ਬੈਠਿਆਂ ਵੀ ਸਾਨੂੰ ਜਿਹੜਾ ਖਿਆਲ ਹੈ ਨਾ ਪਰਮੇਸ਼ਰ ਦੇ ਨਾਮ ਦਾ ਨਹੀਂ, ਬਾਹਰ ਦਾ ਖਿਆਲ ਆਉਂਦਾ, ਜੋ ਸਾਨੂੰ ਦੁਨੀਆ ਦਾ ਖਿਆਲ ਆਉਂਦਾ, ਜੋ ਬਾਹਰ ਚੱਲ ਰਹੀਆਂ ਆਵਾਜ਼ਾਂ ਦਾ ਖਿਆਲ ਆਉਂਦਾ। ਕਾਰਨ ਕਿਉਂਕਿ ਜਿਹੜੀ ਸਾਡੀ ਬਿਰਤੀ ਹੈ ਉਹ ਕਿਤੇ ਹੋਰ ਤੁਰੀ ਫਿਰਦੀ ਹੈ। ਸਰੀਰ ਭਾਵੇਂ ਅਸੀਂ ਇੱਥੇ ਟਿਕਾ ਕੇ ਬਿਠਾਇਆ ਹੈ, ਸਰੀਰ ਇੱਥੇ ਟਿਕਾ ਕੇ ਬਿਠਾਇਆ, ਤੇ ਜੇ ਕਿਤੇ ਸਾਡਾ ਸਰੀਰ ਦੇ ਨਾਲ ਨਾਲ ਮਨ ਵੀ ਟਿਕ ਜਾਏ ਨਾ, ਮਨ ਵੀ ਟਿਕ ਜਾਏ, ਤੇ ਮਹਾਰਾਜ ਸਾਹਿਬ ਬਾਣੀ ਵਿੱਚ ਭਗਤ ਭਾਈ ਗੁਰਦਾਸ ਸਾਹਿਬ ਆਪਣੇ ਇੱਕ ਕਵਿਤ ਸਵਈਏ ਵਿੱਚ ਬਚਨ ਕਰਦੇ ਆ, ਕਹਿੰਦੇ ਆਠ ਪਹਿਰ 60 ਘੜੀ। 8 ਪਹਿਰ ਹੁੰਦੇ ਆ ਦਿਨ ਵਿੱਚ, 24 ਘੰਟੇ, ਤੇ 24 ਘੰਟਿਆਂ ਦੇ ਵਿੱਚ 60 ਘੜੀਆਂ ਹੁੰਦੀਆਂ ਨੇ। 60 ਘੜੀਆਂ ਜਿਹਨੂੰ ਆਪਾਂ ਬਾਣੀ 'ਚ ਪੜ੍ਹਦੇ ਹਾਂ ਨਾ, ਏਕ ਘੜੀ, ਆਧੀ ਘੜੀ। ਇੱਕ ਘੜੀ 24 ਮਿੰਟਾਂ ਦੀ ਹੁੰਦੀ ਆ। 24 ਮਿੰਟਾਂ ਦੀ ਇੱਕ ਘੜੀ ਤੇ 60 ਘੜੀਆਂ ਦਾ ਦਿਨ ਬਣਦਾ, ਜਿਹਨੂੰ 8 ਪਹਿਰ ਕਹਿੰਦੇ ਆ। ਤੇ ਭਾਈ ਗੁਰਦਾਸ ਸਾਹਿਬ ਜੀ ਕਹਿੰਦੇ ਆਠਾਂ ਪਹਿਰਾਂ ਦੇ ਵਿੱਚੋਂ 60 ਘੜੀਆਂ ਦੇ ਵਿੱਚੋਂ ਜੇਕਰ ਇੱਕ ਘੜੀ ਤੂੰ ਸਤਿਗੁਰਾਂ ਦੇ ਨਾਮ ਦੇ ਵਿੱਚ ਬਤੀਤ ਕਰਦਾ ਏ, ਤਾਂ ਫਿਰ ਤੈਨੂੰ ਸਾਰਾ ਦਿਨ ਪਰਮੇਸ਼ਰ ਦਾ ਨਾਮ ਜਪਣ ਦੀ ਵੀ ਲੋੜ ਨਹੀਂ ਪੈਣੀ। ਗੱਲ ਨੂੰ ਸਮਝਿਓ ਧਿਆਨ ਨਾਲ। ਹੁਣ 24 ਮਿੰਟ ਤੇ ਕੁਝ ਵੀ ਨਹੀਂ ਹੈ, ਬੜੇ ਥੋੜ੍ਹੇ ਆ। 24 ਮਿੰਟ ਆਪਣੀ ਸੁਰਤ ਟਿਕਾ ਕੇ ਰੱਖਣੀ ਆ। ਹੁਣ ਜਦੋਂ ਘਰ ਜਾਏ ਨਾ, ਕਿਤੇ ਥੋੜ੍ਹਾ ਜਿਹਾ ਸਮਾਂ ਲੱਗੇ, ਵਿਹਲਾ ਜਿਹਾ ਵਕਤ ਲੱਗੇ, ਉੱਦਾਂ ਤੇ 24 ਮਿੰਟ ਕੁਝ ਵੀ ਨਹੀਂ ਹੈ। ਜਪਜੀ ਸਾਹਿਬ ਪੜ੍ਹੋ, ਚੌਪਈ ਸਾਹਿਬ ਪੜ੍ਹੋ ਤੇ 24 ਮਿੰਟ ਪੂਰੇ ਹੋ ਜਾਣੇ ਆ। ਪਰ ਇੱਦਾਂ ਨਾ ਪੜ੍ਹਿਆ ਜਾਏ ਜਿੱਦਾਂ ਕਿਤੇ ਮਾਈ ਪੜ੍ਹਦੀ ਪਈ ਘਰ ਦੇ ਵਿੱਚ ਬੈਠੀ ਬੈਠੀ, ਕਹਿੰਦੀ ਗਾਵੈ ਕੋ ਤਾਣ ਹੋਵੈ ਕਿਸੈ ਤਾਣ, ਗਾਵੈ ਕੋ ਦਾਤ ਜਾਣੈ ਨੀ ਸਾਣ। ਤੇ ਨਾਲ ਦੀ ਨਾਲ ਕਹਿੰਦੀ ਵੇਖੀ ਨੂੰਹੇ ਕਿਤੇ ਦੁੱਧ ਰੱਖਿਆ ਉਬਲ ਨਾ ਜਾਏ, ਗਾਵੈ ਕੋ ਤਾਣ ਵਿੱਚ ਹੀ ਰਹਿ ਗਿਆ। ਹੁਣ ਸਾਰਾ ਕੁਝ ਹੀ ਭੁੱਲ ਗਈ, ਨਾਲੇ ਤੇ ਪਾਠ ਕਰੀ ਜਾਂਦੀ ਜੋ ਤੇ ਨਾਲੇ ਘਰ ਵਿੱਚ ਹੋਰ ਧਿਆਨ ਹੈ ਵੀ ਕਿਤੇ ਘਰ ਦਾ ਆਹ ਨਾ ਵਿਗੜ ਜਾਏ। 24 ਮਿੰਟ ਸੁਰਤ ਨੂੰ ਇਕਾਗਰ ਕਰਕੇ ਰੱਖਣਾ, ਤੇ 24 ਮਿੰਟ ਨਾ ਫਿਰ ਪਹਾੜ ਜਿੱਡੇ ਲੱਗਣਗੇ ਜੀ। ਹੁਣ ਤੇ ਬੜੇ ਛੋਟੇ ਲੱਗਦੇ ਆ ਵੀ ਆਪਾਂ 24 ਮਿੰਟਾਂ 'ਚ ਸਾਰੇ ਦਿਨ ਦਾ ਕੰਮ ਨਿਬੇੜੀਏ, ਚੰਗੀ ਗੱਲ ਹੈ ਨਾ ਜੀ। ਇਹ ਤੇ ਆਪਾਂ ਇੱਕੋ ਟਾਈਮ ਛਕਣਾ ਤੇ 24 ਘੰਟੇ ਇਸ ਨੇ ਆਪਣਾ ਕਾਰਜ ਕਰਨਾ, ਕੰਮ ਕਰਨਾ ਨਾਮ ਨੇ। ਪਰ 24 ਮਿੰਟ ਉਹ ਜਦੋਂ ਧਿਆਨ ਇੱਕ ਪਲ ਲਈ ਵੀ ਇੱਧਰ ਉੱਧਰ ਨਾ ਹੋਵੇ, ਤੇ 24 ਮਿੰਟ 24 ਮਿੰਟਾਂ 'ਚ ਕਮਾਉਣ ਵਾਸਤੇ ਕਈ ਵਾਰੀ ਉਮਰਾਂ ਲੱਗ ਜਾਂਦੀਆਂ ਖਾਲਸਾ ਜੀ। ਉੱਦਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਹੁਕਮ ਕੀਤਾ ਵੀ ਤੁਸੀਂ ਇੱਕ ਦਿਨ 24 ਘੰਟਿਆਂ ਵਿੱਚ ਜਿੱਥੇ ਮਾਇਆ ਦਾ ਦਸਵੰਧ ਅਰਪਿਤ ਕਰਦੇ ਆ ਨਾ, ਉੱਥੇ ਤੁਸੀਂ ਆਪਣੇ ਸਮੇਂ ਦਾ ਦਸਵੰਧ ਵੀ ਅਰਪਿਤ ਕਰਿਆ ਕਰੋ। ਇੱਕ ਦਿਨ ਦੇ 2.5 ਘੰਟੇ ਬਣ ਜਾਂਦੇ ਆ।
ਭਾਵੇਂ ਤੁਸੀਂ ਸੇਵਾ ਵਿੱਚ, ਜੋੜਾ ਘਰ ਵਿੱਚ ਝਾੜੂ ਮਾਰਦੇ ਆ, ਬਾਣੀ ਪੜ੍ਹਦੇ ਆ, 2.5 ਘੰਟੇ ਤੁਸੀਂ ਗੁਰੂ ਚਰਨਾਂ 'ਚ ਬਤੀਤ ਕਰਨੇ ਆ। ਪਰ ਜੇ 2.5 ਘੰਟੇ ਵੀ ਜ਼ਿਆਦਾ ਲੱਗਦੇ ਆ, ਫਿਰ 24 ਮਿੰਟ ਕਰ ਲਓ। ਜਿਹਨੂੰ ਕਬੀਰ ਸਾਹਿਬ ਕਹਿੰਦੇ, ਏਕ ਘਰੀ ਆਧੀ ਘਰੀ ਆਧੀ ਹੋਂ ਫੁਨ ਆਧ, ਭਗਤਨ ਸੇਤੀ ਗੋਸਟੇ ਜੋ ਕੀਨੇ ਸੋ ਲਾਭ। ਇੱਕ ਘੜੀ 24 ਮਿੰਟਾਂ ਦੀ, ਅੱਧੀ ਘੜੀ 12 ਮਿੰਟਾਂ ਦੀ, ਅੱਧੀ ਤੋਂ ਅੱਧੀ ਬਣ ਗਈ 3 ਮਿੰਟ। ਕਹਿਣ ਲੱਗੇ ਤੁਸੀਂ ਰੱਬ ਦਾ ਨਾਮ ਜਪ ਲਓ ਜੀ। ਕਿੰਨੀ ਛੂਟ ਦੇ ਦਿੱਤੀ। ਕਹਿਣ ਲੱਗੇ ਜੇ 3 ਮਿੰਟ ਵੀ ਟਿਕ ਕੇ ਬਹਿ ਗਏ ਨਾ ਜੀ, ਤੇ ਪਰਮੇਸ਼ਰ ਵਾਹਿਗੁਰੂ ਤੁਹਾਡੇ ਤੇ ਬੇਅੰਤ ਬਖਸ਼ਿਸ਼ ਕਰ ਦੇਵੇਗਾ। ਤੇ 3 ਮਿੰਟ ਆਪਣੇ ਧਿਆਨ ਨੂੰ ਇਕਾਗਰਤਾ ਦੇ ਵਿੱਚ ਲੈ ਕੇ ਆਉਣ ਵਾਸਤੇ ਕਾਫੀ ਮਿਹਨਤ ਚਾਹੀਦੀ ਹੈ, ਜਿਹਨੂੰ ਆਮ ਅੱਜ ਦੀ ਭਾਸ਼ਾ ਵਿੱਚ ਕਿਹਾ ਜਾਂਦਾ ਜੀ ਮੈਂ ਮੈਡੀਟੇਸ਼ਨ ਕਰਦਾ, ਆਪਣੀ ਸੁਰਤ ਨੂੰ ਟਿਕਾਉਣ ਦਾ ਯਤਨ ਕਰ ਰਿਹਾ। ਤੁਸੀਂ ਘਰ ਜਾਓਗੇ ਨਾ, ਇੱਥੇ ਤੇ ਚਲੋ ਆਵਾਜ਼ ਚੱਲ ਰਹੀ ਹੈ, ਘਰ ਜਾਓਗੇ ਤੇ ਤੁਸੀਂ ਬੈਠਣ ਦਾ ਯਤਨ ਕਰਿਓ। ਆਪਾਂ ਇਦਾਂ ਦੀ ਥਾਂ ਤਾਂ ਲੱਭ ਲਵਾਂਗੇ ਵੀ ਜਿੱਥੇ ਆਵਾਜ਼ ਨਾ ਸੁਣੇ, ਕਿੱਥੇ ਸ਼ੋਰ ਨਾ ਹੋਵੇ ਵਾਧੂ ਦਾ। ਫਿਰ ਇਸ ਮਨ ਵਿੱਚੋਂ ਆਵਾਜ਼ਾਂ ਆਉਣੀਆਂ ਸ਼ੁਰੂ ਹੋਣੀਆਂ, ਜਿਹਨੂੰ ਸਾਫ਼ ਕਰਨਾ ਲਾਜ਼ਮੀ ਹੈ। ਜਦੋਂ ਤੱਕ ਉਹ ਨਹੀਂ ਹੋਣਗੀਆਂ, ਉਦੋਂ ਤੱਕ ਧਿਆਨ ਨਹੀਂ ਲੱਗ ਸਕਦਾ। ਧਿਆਨ ਖੇਡ ਐਸੀ ਹੈ ਜਿਹੜੀ ਖਿੰਨ ਵਿੱਚ ਰੱਬ ਦੇ ਦੀਦਾਰ ਕਰਾ ਦਿੰਦੀ ਹੈ। ਬੜੇ ਬੜੇ ਥੋੜੇ ਸਮੇਂ ਦੇ ਵਿੱਚ ਸੱਚਖੰਡ ਦਾ ਬੰਦਾ ਆਨੰਦ ਲੈ ਸਕਦਾ, ਪਰ ਧਿਆਨ ਵਿੱਚ ਪਹੁੰਚਿਆ ਜਾਏ। ਅੱਗੇ ਦੀਵਾਨ ਆਉਣਗੇ, ਹੁਣ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਸਦਕਾ ਕੱਲ ਪਰਸੋਂ ਨੂੰ ਆਪਣਾ ਸਮਾਂ ਹੈ, ਮੈਨੂੰ ਯਾਦ ਰਿਹਾ ਤੇ ਆਪਾਂ ਧਿਆਨ ਦੇ ਉੱਤੇ ਥੋੜਾ ਜਿਹਾ ਗੱਲ ਕਰਾਂਗੇ, ਤਾਂ ਕਿ ਗੁਰਬਾਣੀ ਅਨੁਸਾਰ ਜਿਹੜਾ ਧਿਆਨ ਹੈ, ਗੁਰਬਾਣੀ ਅਨੁਸਾਰ ਜਿਹੜਾ ਅਸੀਂ ਆਪਣੇ 9 ਕੇਂਦਰਾਂ ਨੂੰ ਆਪਾਂ ਸੁਜਾਗਤ ਕਰਨਾ ਹੈ, ਇਹਨਾਂ ਨੂੰ ਜਗਾਉਣਾ ਹੈ। ਤੇ ਜਦੋਂ ਸਾਡੀ ਕੁੰਡਲੀਨ ਤੱਕ ਆਵਾਜ਼ ਪਹੁੰਚ ਜਾਂਦੀ, ਪਹਿਲਾਂ ਚਲੋ ਇਹਨਾਂ ਨਾਵਾਂ ਦਾ ਹੀ ਬੰਦੇ ਨੂੰ ਪਤਾ ਹੋਣਾ ਚਾਹੀਦਾ, ਇਹਨਾਂ ਨਾਵਾਂ ਦਾ ਹੀ ਬੰਦੇ ਨੂੰ ਗਿਆਨ ਹੋਣਾ ਚਾਹੀਦਾ ਵੀ ਆਪਾਂ ਗੱਲ ਕਿਸ ਦੀ ਕਰ ਰਹੇ ਹਾਂ, ਆਪਾਂ ਗੱਲ ਕਿਸ ਦੀ ਕਰ ਰਹੇ ਹਾਂ। ਸੁਜਾਤੀ, ਵਿਜਾਤੀ, ਅਵਗਤ, ਤਿੰਨ ਚੀਜ਼ਾਂ। ਤੇ ਪਹਿਲਾਂ ਤਿੰਨਾਂ ਦਾ ਗਿਆਨ ਹੋਊਗਾ ਨਾ, ਫਿਰ ਗੱਲ ਸਮਝੋਗੇ। ਚਲੋ ਆਪਾਂ ਇਹ ਪਹਿਲਾਂ ਇੱਥੋਂ ਗੱਲ ਸ਼ੁਰੂ ਕਰਨ ਦਾ ਯਤਨ ਕਰਾਂਗੇ। ਕਾਰਨ ਉਹਦਾ ਇਹ ਹੈ, ਇਸ ਕਥਾ ਦਾ, ਇਸ ਕੀਰਤਨ ਦਾ, ਇਹ ਸਾਰੇ ਕਾਸੇ ਦਾ ਲਾਭ ਉਦੋਂ ਹੈ ਜਦੋਂ ਸਾਡੇ ਅੰਦਰ ਵਿੱਚ ਕੀਰਤਨ ਸ਼ੁਰੂ ਹੋ ਗਿਆ। ਇਹ ਨਾ ਹੋਵੇ ਵੀ ਇੱਥੇ ਆਉਣ ਤੋਂ ਪਹਿਲਾਂ ਤਾਂ ਚਮੜੇ ਦੀ ਬੈਲਟ ਵੀ ਲਾਹ ਦਿੱਤੀ, ਨਹੀਂ ਜੀ ਨਹੀਂ ਮੈਨੂੰ ਤੇ ਵਹਿਮ ਆਉਂਦਾ, ਤੇ ਬਾਹਰ ਜਾ ਕੇ 100-100 ਰੁਪਏ ਲੈ ਕੇ ਲੋਕਾਂ ਦੇ ਮੋਟਰਸਾਈਕਲ ਬਿਨਾਂ ਕਾਪੀਆਂ ਤੋਂ ਕੱਢੇ ਜਾਣ, ਉਹਦਾ ਕੀ ਫਾਇਦਾ ਹੋਏਗਾ? ਕੀਰਤਨ ਦਾ ਭਾਵ ਅੰਦਰ ਵਿੱਚ ਕੀਰਤਨ ਚੱਲ ਪਏ, ਕਥਾ ਦਾ ਭਾਵ ਬੰਦਾ ਅੰਦਰ ਵਿੱਚੋਂ ਸੱਚਾ ਹੋ ਜਾਏ, ਫੇਰ ਲਾਭ ਹੈ। ਪਿਆਰੇ ਖਾਲਸਾ ਜੀ, ਕਥਾ ਸੁਣਨ ਦਾ ਲਾਭ ਇਹ ਕਿ ਮਨ ਜਾਗ ਜਾਂਦਾ, ਮਨ ਜਾਗ ਜਾਂਦਾ, ਜਿਹਨੂੰ ਮਹਾਰਾਜ ਸਾਹਿਬ ਨੇ ਬਾਣੀ ਚੋਂ ਜਗਾਇਆ, ਜਾਗ ਲੈ ਹੋਰੇ ਮਨਾ ਜਾਗ ਲੈ, ਕਹਾਂ ਗਾਫਲ ਸੋਇਆ। ਉਹ ਗਾਫਲਾ ਕਿਹੜੀ ਨੀਂਦ ਵਿੱਚ ਸੁੱਤਾ ਜਾਂ, ਕਿਹੜੀ ਨੀਂਦ ਵਿੱਚ ਸੁੱਤਾ ਪਿਆ, ਜਾਗ। ਤੇ ਜਦੋਂ ਜਾਗੇਗਾ ਫਿਰ ਤੈਨੂੰ ਪਤਾ ਲੱਗੇਗਾ ਉਹ ਇਹ ਜਿਹੜੇ ਚੋਰ ਨੇ ਇਹ ਮੇਰੀ ਨਗਰੀ ਨੂੰ ਲੁੱਟ ਕੇ ਲਿਜਾਂਦੇ ਆ। ਜਿਵੇਂ ਘਰ ਦਾ ਮਾਲਕ ਨੂੰ ਪਤਾ ਲੱਗੇ ਘਰ 'ਚ ਚੋਰੀ ਹੋ ਰਹੀ ਹੈ ਜੀ, ਉਹ ਕੀ ਕਰਦਾ ਜੀ? ਰੌਲਾ ਪਾਉਂਦਾ। ਸਭ ਤੋਂ ਪਹਿਲਾ ਹਥਿਆਰ ਕੀ ਹੁੰਦਾ ਉਹਦੇ ਕੋਲੇ? ਰੌਲਾ ਪਾਉਣਾ।
ਤੇ ਜਦੋਂ ਆਪਾਂ ਨੂੰ ਸਮਝ ਆਏਗੀ, ਇਸ ਨਗਰੀ ਮੈਂ ਪੰਚ ਚੋਰ ਵਸੀਅਤ ਹੈ, ਧਾਵਤ ਚੋਰੀ ਧਾਈਅਲੇ। ਪੰਜ ਵਿਕਾਰ ਇਸ ਮਨ ਨਗਰੀ ਦੇ ਵਿੱਚੋਂ ਮੇਰਾ ਕੀਮਤੀ ਖਜ਼ਾਨਾ ਲੁੱਟ ਰਿਹਾ, ਤੇ ਤੁਸੀਂ ਵੀ ਰੌਲਾ ਪਾਉਣਾ, ਮੈਂ ਵੀ ਰੌਲਾ ਪਾਉਣਾ। ਇੱਥੇ ਰੌਲਾ ਕਿਹੜਾ ਪਾਉਣਾ? ਜਦੋਂ ਘਰ ਦਾ ਮਾਲਕ ਨੂੰ ਪਤਾ ਲੱਗਦਾ ਚੋਰੀ ਹੋਣ ਡਈ ਜੇ, ਤੇ ਫਿਰ ਉਹ ਰੌਲਾ ਪਾਉਂਦਾ, ਲੁੱਟੇ ਗਏ, ਮਾਰੇ ਗਏ, ਲੋਕੋ ਬਚਾ ਲਓ ਜੀ। ਤੇ ਇੱਥੇ ਕਿਹੜਾ ਰੌਲਾ ਪਾਉਣਾ? ਇੱਥੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਬਿਨਾਂ ਬੇਨਤੀ ਕਰਦੇ ਹੋਏ ਕਹਿਣਾ ਹੈ, ਵਿਸਰ ਨਾਹੀ ਦਾਤਾਰ ਆਪਣਾ ਨਾਮ ਦੇਹੋ, ਗੁਣ ਗਾਵਾਂ ਦਿਨ ਰਾਤ, ਨਾਨਕ ਚਾਓ ਇਹੋ। ਐ ਸੱਚੇ ਪਾਤਸ਼ਾਹ ਜੀ, ਕਿਰਪਾ ਕਰੋ, ਮੈਨੂੰ ਬਚਾਓ ਤੇ ਆਪਣੀ ਕਿਰਪਾ ਸਦਕਾ ਮੈਨੂੰ ਜ਼ਬਾਨੋਂ ਜਪਾਓ ਜੀ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ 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 ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਫਿਰ ਇਦਾਂ ਇਦਾਂ ਪੁਕਾਰ ਕੀਤੀ ਜਾਂਦੀ, ਜਿਵੇਂ ਕੋਈ ਪਾਣੀ 'ਚ ਡੁੱਬਦਾ ਹੋਵੇ ਨਾ, ਉਹਦੇ ਨੇੜਿਓਂ ਦੀ ਕਿਸ਼ਤੀ ਲੰਘੇ ਨਾ, ਉਹ ਕਹਿੰਦਾ ਮੈਨੂੰ ਵੀ ਬਚਾ ਲਓ, ਮੈਂ ਵੀ ਡੁੱਬਦਾ ਜਾਂਦਾ, ਮੇਰੀ ਹੈਲਪ ਕਰੋ, ਮੇਰੀ ਮਦਦ ਕਰੋ। ਪਹਿਲਾਂ ਬੰਦੇ ਨੂੰ ਪਤਾ ਤੇ ਲੱਗੇ ਕਿ ਮੈਂ ਡੁੱਬਦਾ ਜਾਂਦਾ ਨਾ ਜੀ, ਮਹਿਸੂਸ ਤੇ ਹੋਵੇ ਨਾ। ਅੱਜ ਤੇ ਸਾਨੂੰ ਲੱਗਦਾ ਵੀ ਅਸੀਂ ਦੁਨੀਆ ਦੇ ਕਾਮਯਾਬ ਬੰਦੇ ਆ, ਪਰ ਸਾਨੂੰ ਪਤਾ ਤੇ ਲੱਗੇ ਦੁਨੀਆ 'ਚ ਤੇ ਮੈਂ ਕਾਮਯਾਬੀ ਖੱਟ ਲਈ, ਪਰ ਰੱਬ ਦੇ ਘਰ ਦੇ ਵਿੱਚੋਂ ਅਜੇ ਮੈਂ ਖਾਲੀ ਹੀ ਤੁਰਿਆ ਫਿਰਦਾ। ਜਿਹਨੂੰ ਸਾਹਿਬ ਜੀ ਨੇ ਆਖਿਆ, ਕਹਿੰਦੇ ਇਸ ਸੰਸਾਰ ਦੇ ਉੱਤੇ ਪ੍ਰਾਣੀ ਤੂੰ ਆਇਆ ਲਾਹਾ ਲੈਣ, ਲੱਗਾ ਕਿਤਕ ਫਕੜੇ ਸਭ ਮੁੱਕਦੀ ਚੱਲੀ ਰੈਣ। ਫੇਰ ਕਿਤੇ ਬੰਦਾ ਰੌਲਾ ਪਾ ਕੇ ਆਖੇ, ਸੱਚੇ ਪਾਤਸ਼ਾਹ ਜੀ ਬਚਾ ਲਓ ਮੈਨੂੰ ਤੇ ਮੇਰੀ ਜ਼ਬਾਨੋਂ ਜਪਾ ਲਓ ਸਤਨਾਮ ਸ਼੍ਰੀ ਵਾਹਿਗੁਰੂ। ਮਹਾਰਾਜ ਜੀ ਕਹਿੰਦੇ ਜਨ ਨਾਨਕ ਸਰਣਾਗਤੀ ਹਰ ਨਾਮ ਤਰਾਇਆ। ਸਤਿਗੁਰੂ ਜੀ ਤੇਰੀ ਸ਼ਰਨ ਵਿੱਚ ਆਇਆ ਵਾਂ ਤੇ ਆਪ ਜੀ ਕਿਰਪਾ ਕਰਕੇ ਆਪਣੇ ਨਾਮ ਦੀ ਬਖਸ਼ਿਸ਼ ਦੇ ਨਾਲ ਮੈਨੂੰ ਸੰਸਾਰ ਵਿੱਚ ਤਰਾ ਲਓ। ਐਸੀ ਸਤਿਗੁਰੂ ਸੱਚੇ ਪਾਤਸ਼ਾਹ ਦੇ ਬਚਨਾਂ ਰਾਹੀਂ ਅਸੀਂ ਵੀ ਗੁਰੂ ਚਰਨਾਂ ਦੇ ਵਿੱਚ ਜੋਦੜੀ ਕਰੀਏ ਤੇ ਸਤਿਗੁਰੂ ਸਾਡੀ ਜੋਦੜੀ ਨੂੰ, ਅਰਦਾਸ ਨੂੰ, ਬਿਨਾਂ ਬੇਨਤੀ ਨੂੰ ਪ੍ਰਵਾਨ ਕਰਦਿਆਂ ਸਾਡੀ ਝੋਲੀ ਦੇ ਵਿੱਚ ਨਾਮ ਦੀ ਦਾਤ ਪਾਉਣ। ਸਤਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਨ। ਹੋਈਆਂ ਵਿਚਾਰਾਂ ਆਪਣੇ ਚਰਨਾਂ ਵਿੱਚ ਸਤਿਗੁਰੂ ਪ੍ਰਵਾਨ ਕਰਦਿਆਂ ਇਹਨਾਂ ਵਿਚਾਰਾਂ ਦੇ ਉੱਪਰ ਕਹਿਣ ਸੁਣਨ ਵਾਲਿਆਂ ਨੂੰ ਚੱਲਣ ਵਾਸਤੇ ਮਤ ਬੁੱਧ ਸਮਤ ਸਤਿਗੁਰੂ ਸੱਚੇ ਪਾਤਸ਼ਾਹ ਜੀ ਪ੍ਰਦਾਨ ਕਰਨ। ਭੁੱਲ ਚੁੱਕ ਦੀ ਖਿਮਾ ਜੀ। ਦੇਹੋ ਸਜਣ ਅਸੀਸੜੀਆਂ ਜਿਉ ਹੋਵੈ ਸਾਹਿਬ ਸਿਉ ਮੇਲ। ਆਓ ਆਖਰੀ ਬਚਨ ਪੜ੍ਹਦਿਆਂ ਫਤਿਹ ਦੀ ਸਾਂਝ ਪਾਈਏ ਜੀ।
ਭਗਤ ਵਛਲ ਹਰ
ਬਿਰਦ ਹੈ ਹਰ ਲਾਜ ਰਖਾਇਆ, ਜਨ ਨਾਨਕ ਸਰਣਾਗਤੀ ਹਰ ਨਾਮ ਤਰਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।